ਆ ਦੇਖੋ ਕਿੰਨੀਆਂ ਮੱਖੀਆਂ ਫਸੀਆਂ ਨੇ। ਹੁਣ ਇਹ ਜਿਹੜੇ ਡੱਬੇ ਆ ਜਾਂ ਆਹ ਬੋਤਲਾਂ ਜਿਹੀਆਂ ਕੁਛ ਵੀ ਆ, ਇਹ ਸਾਨੂੰ ਦੁਬਾਰਾ ਲੈਣ ਦੀ ਲੋੜ ਨਹੀਂ ਪੈਂਦੀ। ਦੀ ਅਸੀਂ ਦਵਾਈ ਲਗਾ ਦਈਦੀ ਆ, ਠੀਕ ਆ, ਇਹਨੂੰ ਫਿਰ ਬੰਦ ਕਰ ਦਈਦਾ ਆ। ਇੱਥੋਂ ਦੀ ਮੱਖੀ ਵੜੀ ਜਾਂਦੀ ਹੈਗੀ ਦੋਨਾਂ ਪਾਸਿਆਂ ਤੋਂ ਤੇ ਉਹ ਇਹਦੇ 'ਚ ਫਸੀ ਜਾਂਦੀ। ਆਪਾਂ ਗੱਲ ਕਰਨ ਲੱਗੇ ਆ fruit fly ਦੇ ਉੱਤੇ, ਠੀਕ ਆ। Fruit fly ਦਾ ਇੱਕ ਹੱਲ ਕੀ ਹੋ ਸਕਦਾ ਜਾਂ ਹੋਣਾ ਚਾਹੀਦਾ? Fruit fly ਜਿਹੜੀ ਆ, ਉਹਦਾ ਆਮ ਤੌਰ ਤੇ ਹੱਲ ਕਈ ਲੋਕ ਸੋਚਦੇ ਨੇ ਕਿ ਯਾਰ ਅਸੀਂ ਇਹਨੂੰ ਦਵਾਈ ਪਾ ਦਈਏ, ਅਸੀਂ ਇਹ 'ਤੇ ਛਿੜਕ ਦਈਏ ਕੋਈ ਦਵਾਈ, ਇਹਦੀਆਂ ਜੜ੍ਹਾਂ 'ਚ ਪਾ ਦਈਏ। ਪਰ ਇੱਕ ਹੱਲ ਹੋਰ ਹੁੰਦਾ ਆ, ਤੇ ਜਿਹੜਾ ਹੱਲ ਹੈਗਾ ਆ fruit fly trap ਵਾਲਾ। ਇੰਨਾ ਕੁ ਸੇਫ ਹੱਲ ਆ ਕਿ ਇਹਦੇ ਨਾਲ ਇੱਕ ਤਾਂ ਤੁਹਾਡੇ ਜਿਹੜਾ ਤੁਹਾਡਾ ਫਲ ਆ ਉਹਦੇ ਤੇ ਕੋਈ ਜ਼ਹਿਰ ਨਹੀਂ ਪਈ ਤੇ ਦੂਸਰੇ ਨੰਬਰ ਤੇ ਤੁਹਾਡੇ ਫਲ ਵੀ ਬਚ ਗਿਆ। ਮਾਰਚ ਤੋਂ ਲੈ ਕੇ ਅਕਤੂਬਰ ਤੱਕ ਇਹ ਜਿਹੜੀ fruit fly ਆ, ਇਹ ਅੱਠ ਮਹੀਨੇ ਬਹੁਤ ਜ਼ਿਆਦਾ ਸਰਗਰਮ ਰਹਿੰਦੀ ਆ, ਸਾਰੇ ਫਲਾਂ ਨੂੰ ਇਹ ਨੁਕਸਾਨ ਪਹੁੰਚਾਉਂਦੀ ਆ। ਇਹ ਜਿਹੜਾ ਡੱਬਾ ਆ, ਇਹ ਛੋਟਾ ਹੋਵੇ, ਇਹ ਵੱ ਇਹ ਵੱਡਾ ਵੀ ਹੋ ਸਕਦਾ ਆ, ਮਤਲਬ ਫੁੱਟ ਦਾ, ਜਾਂ ਇਹ ਛੋਟੀ ਜਿਹੀ ਬੋਤਲ ਵੀ ਹੋ ਸਕਦੀ ਆ। ਜਿਹੜੀ ਆ ਪੁੜੀ ਜੀ ਤੁਸੀਂ ਵਿੱਚ ਦੇਖ ਰਹੇ ਆ, ਇਹ ਉਹ ਅਸਲ 'ਚ ਦਵਾਈ ਦੀ ਪੁੜੀ ਆ ਜਿਹੜੀ ਕਿ ਇਹਦੇ ਵਿੱਚ ਲਗਾਈ ਹੋਈ ਆ। ਸਭ ਤੋਂ ਪਹਿਲਾਂ ਉਸ fruit fly trap ਦੇ ਉੱਤੇ ਡੇਟ ਜਿਹੜੀ ਲਿਖੀ, ਮੈਨੂਫੈਕਚਰਿੰਗ ਡੇਟ ਆ, ਉਹ ਜ਼ਰੂਰ ਪੜ੍ਹਿਆ ਕਰੋ। ਤਾਜ਼ੀ ਦਵਾਈ ਲੱਗੀ ਹੋਵੇ, ਦਵਾਈ ਅਗਰ ਉਹਨੂੰ ਤਾਜ਼ਾ ਲੱਗੀ ਹੋਏਗੀ ਤੇ ਫੇਰ ਹੀ ਉਹਦੇ ਤੇ ਮੱਖੀ ਆਊਗੀ। ਸਤਿ ਸ਼੍ਰੀ ਅਕਾਲ, PR Panjab ਤੇ ਸਵਾਗਤ ਆ। ਆਹ ਫਲ ਦੇਖ ਰਹੇ ਹੋ ਤੁਸੀਂ, ਇਹ ਨਾਖਾਂ ਨੇ, ਨਾਖਾਂ ਦੇ ਬਾਗ 'ਚ ਖੜੇ ਆ ਆਪਾਂ ਤੇ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ ਇੱਕ ਬਹੁਤ ਅਹਿਮ ਮੁੱਦੇ ਦੇ ਉੱਤੇ। ਗੱਲ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਪਹਿਲਾਂ ਕਰ ਦਿਓ। ਆਪਾਂ ਗੱਲ ਕਰਨ ਲੱਗੇ ਆ fruit fly ਦੇ ਉੱਤੇ, ਠੀਕ ਆ। Fruit fly ਦਾ ਇੱਕ ਹੱਲ ਕੀ ਹੋ ਸਕਦਾ ਜਾਂ ਹੋਣਾ ਚਾਹੀਦਾ? ਇਹਨਾਂ ਦਿਨਾਂ 'ਚ ਤੁਹਾਡੇ ਬਹੁਤ ਸਾਰੇ ਫਲ ਜਿਹੜੇ ਆ ਉਹ ਪੱਕਣ ਲੱਗ ਜਾਂਦੇ ਆ ਜਾਂ ਪੱਕਣਾ ਸ਼ੁਰੂ ਹੁੰਦੇ ਆ ਤੇ ਜਾਂ ਫਿਰ ਅੱਗੇ ਜਾ ਕੇ ਉਹਨਾਂ ਨੇ ਪੱਕਣਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਇਹਨਾਂ ਇਸ ਵੇਲੇ ਆ ਨਾਖਾਂ ਲਗਭਗ ਤਿਆਰ ਨੇ, ਥੋੜ੍ਹੇ ਦਿਨਾਂ ਨੂੰ ਇਹਨਾਂ ਨੇ ਟੁੱਟਣ ਲੱਗ ਜਾਣਾ ਆ। ਤੇ ਕੁਛ ਅਮਰੂਦ ਇੱਕ ਬਹੁਤ ਪਸੰਦੀਦਾ ਫਲ ਪੰਜਾਬੀਆਂ ਦਾ ਤੇ ਜਿਹੜਾ ਬਹੁਤ ਵੱਡੇ ਪੱਧਰ ਤੇ ਆਪਾਂ ਖਾਂਦੇ ਹਾਂ, ਪਰ ਉਹ ਖਰਾਬ ਵੀ ਉਸੇ ਵੱਡੇ ਪੱਧਰ ਤੇ ਇਹਨਾਂ ਦਿਨਾਂ 'ਚ ਹੁੰਦਾ ਆ ਤੇ ਲੋਕ ਉਹਨੂੰ ਖਾ ਨਹੀਂ ਪਾਉਂਦੇ ਕਿਉਂਕਿ ਫਰੂਟ ਬਹੁਤ ਸਾਰਾ ਗਲ ਜਾਂਦਾ ਆ। ਉਹਦਾ ਕਾਰਨ ਆਪਾਂ ਲੱਗੇ ਦੱਸਣ, ਹਨਾ। ਕੀ ਹੁੰਦਾ ਆ ਕਿ ਇੱਕ ਸੁਨਹਿਰੀ ਜਿਹੇ ਰੰਗ ਦੀ ਮੱਖੀ ਆ ਜਿਹਨੂੰ ਅਸੀਂ fruit fly ਬੋਲ ਦਿੰਦੇ ਆ। ਉਹ fruit fly ਜਿਹੜੀ ਆ ਉਹ ਇਹਨੂੰ ਫਲ ਨੂੰ ਖਰਾਬ ਕਰਦੀ ਆ। ਤੇ ਮੈਂ ਤੁਹਾਨੂੰ ਦੱਸਦਾ ਕਿ fruit fly ਜਿਹੜੀ ਆ ਉਹਦਾ ਆਮ ਤੌਰ ਤੇ ਹੱਲ ਕਈ ਲੋਕ ਸੋਚਦੇ ਨੇ ਕਿ ਯਾਰ ਅਸੀਂ ਇਹਨੂੰ ਦਵਾਈ ਪਾ ਦਈਏ, ਅਸੀਂ ਇਹ 'ਤੇ ਛਿੜਕ ਦਈਏ ਕੋਈ ਦਵਾਈ, ਇਹਦੀਆਂ ਜੜ੍ਹਾਂ 'ਚ ਪਾ ਦਈਏ। ਹੋ ਸਕਦਾ ਤੁਸੀਂ ਇਹ ਸੋਚਦੇ ਹੋਵੋ, ਪਰ ਇੱਕ ਹੱਲ ਹੋਰ ਹੁੰਦਾ ਆ ਤੇ ਜਿਹੜਾ ਹੱਲ ਹੈਗਾ ਆ fruit fly trap ਵਾਲਾ, ਆਹ ਵਾਲਾ ਜਿਹੜਾ ਟਰੈਪ ਲੱਗਾ ਹੋਇਆ। ਤੇ ਆਪਾਂ ਤੁਹਾਨੂੰ ਇਸ ਟਰੈਪ ਦੇ ਬਾਰੇ ਜਾਣਕਾਰੀ ਲੱਗੇ ਦੇਣ ਕਿ ਇਹ ਇੱਕ ਸੇਫ ਹੱਲ ਆ, ਠੀਕ ਹੈ ਜੀ। ਇੰਨਾ ਕੁ ਸੇਫ ਹੱਲ ਆ ਕਿ ਇਹਦੇ ਨਾਲ ਇੱਕ ਤਾਂ ਤੁਹਾਡੇ ਜਿਹੜਾ ਜਿਹੜਾ ਤੁਹਾਡਾ ਫਲ ਆ ਉਹਦੇ ਤੇ ਕੋਈ ਜ਼ਹਿਰ ਨਹੀਂ ਪਈ ਤੇ ਦੂਸਰੇ ਨੰਬਰ ਤੇ ਤੁਹਾਡੇ ਫਲ ਵੀ ਬਚ ਗਿਆ ਜੀ। ਇਹ ਜਿਹੜੀ ਮੱਖੀ ਤੁਸੀਂ ਦੇਖ ਰਹੇ ਆ, ਮੈਂ ਇੱਕ ਗੱਲ ਦੱਸ ਦਿਆਂ ਕਿ ਠੰਡ ਦੇ ਮੌਸਮ ਵਿੱਚ ਜਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਆ ਉਦੋਂ ਇਹ ਸਰਗਰਮ ਨਹੀਂ ਹੁੰਦੀ, ਬਹੁਤ ਘੱਟ ਸਰਗਰਮ ਹੁੰਦੀ ਕਹਿ ਸਕਦੇ ਆ ਤੁਸੀਂ। ਤੇ fruit fly ਜਿਹੜੀ ਆ ਜਾਣੀ ਕਿ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਇਹ ਚਾਰ ਮਹੀਨੇ ਨਹੀਂ ਹੁੰਦੀ, ਪਰ ਮਾਰਚ ਤੋਂ ਲੈ ਕੇ ਅਕਤੂਬਰ ਤੱਕ ਇਹ ਜਿਹੜੀ Fruit fly ਆ, ਇਹ ਅੱਠ ਮਹੀਨੇ ਬਹੁਤ ਜ਼ਿਆਦਾ ਸਰਗਰਮ ਰਹਿੰਦੀ ਆ। ਇਹਨਾਂ ਦਿਨਾਂ 'ਚ ਪੱਕਣ ਵਾਲੇ ਸਾਰੇ ਹੀ ਫਲਾਂ ਨੂੰ ਨੁਕਸਾਨ ਪਹੁੰਚਾਉਂਦੀ ਆ। ਇਹ ਜਿਹੜੀ ਜਿਹੜੀ ਮੱਖੀ ਹੁੰਦੀ ਆ, ਇਹ ਗਰਮੀਆਂ 'ਚ ਸਰਗਰਮ ਆ। ਆਮ ਤੌਰ ਤੇ ਬਹੁਤ ਸਾਰੇ ਦੋਸਤ ਆ, ਉਹ ਇਹ ਸੋਚਦੇ ਆ ਕਿ ਸ਼ਾਇਦ ਮੱਖੀ, ਇਸ ਮੱਖੀ ਦਾ ਹੱਲ ਜਿਹੜਾ ਆ ਉਹ ਬਣਦਾ ਹੈਗਾ ਆ, ਉਹ ਬਣਦਾ ਆ ਦਵਾਈ। ਦਵਾਈ ਜਿਹੜੀ ਆ ਉਹ ਉਹ ਲੋਕੀ ਕੀ ਕਰਦੇ, ਇਹਦੇ ਤੇ ਛਿੜਕਾਅ ਕਰ ਦਿੰਦੇ। ਜਿਹੜੀ ਜੜ੍ਹਾਂ 'ਚ ਅਸੀਂ ਸੋਚਦੇ ਆ ਜਾਂ ਅਸੀਂ ਸੋਚਦੇ ਆ ਕਿ ਪਤਾ ਨਹੀਂ ਕਿ ਸਾਡਾ ਬੂਟਾ ਖਰਾਬ ਹੋ ਗਿਆ, ਅਸੀਂ ਬੂਟੇ ਵਾਲਿਆਂ ਨਾਲ ਜਾ ਕੇ ਲੜੀ ਜਾਂਦੇ ਆ ਜਾਂ ਯੂਨੀਵਰਸਿਟੀ ਨੂੰ ਅਸੀਂ ਜਾਂ ਅਸੀਂ ਬਾਗਬਾਨੀ ਮਹਿਕਮੇ ਨੂੰ ਗਲਤ ਕਹਿੰਦੇ ਵੀ ਤੁਸੀਂ ਬੂਟੇ ਗਲਤ ਦਿੰਦੇ ਆ ਸਾਨੂੰ। ਪਰ ਇੱਦਾਂ ਦਾ ਕੁਛ ਨਹੀਂ ਹੁੰਦਾ, ਬੂਟੇ ਗਲਤ ਨਹੀਂ ਹੈਗੇ। ਆਪਾਂ ਨੂੰ ਇਹ ਜਾਣਨਾ ਚਾਹੀਦਾ ਕਿ ਦਵਾਈ ਸ਼ਾਇਦ ਇਹਦਾ ਹੱਲ ਨਹੀਂ। ਮੈਂ ਸ਼ਾਇਦ ਸ਼ਬਦ ਯੂਜ਼ ਕੀਤਾ, ਇਹਨੂੰ ਧਿਆਨ ਰੱਖਿਓ ਇਸ ਗੱਲ ਦਾ। ਦੇਖੋ, ਦਵਾਈ ਕਿਉਂ ਹੱਲ ਨਹੀਂ ਹੈਗਾ? ਕਿਉਂਕਿ ਜਦੋਂ ਤੁਸੀਂ ਸਪਰੇਅ ਮਾਰਤੀ, ਹੁਣ ਜਿਸ ਤਰ੍ਹਾਂ ਰਾਤੀ ਸਾਡੇ ਇੱਥੇ ਮੀਂਹ ਪਿਆ ਆ, ਬਹੁਤ ਡਟਵਾਂ ਮੀਂਹ ਪਿਆ, ਮੰਨ ਲਓ ਕੱਲ੍ਹ ਜਾਂ ਪਰਸੋਂ ਅਸੀਂ ਸਪਰੇਅ ਕੀਤੀ ਆ, ਤੇ ਫਿਰ ਉਹਦਾ ਕਿੰਨਾ ਚਿਰ ਅਸਰ ਰਹਿ ਜਾਊਗਾ? ਉਹ ਤੇ ਸਾਰੀ ਥੱਲੇ ਆ ਗਈ ਆ ਜ਼ਮੀਨ ਤੇ। ਇਸੇ ਤਰ੍ਹਾਂ ਨਾ ਵੀ ਮੀਂਹ ਪਵੇ ਤਾਂ ਇਹਦਾ ਅਸਰ ਵੱਧ ਤੋਂ ਵੱਧ ਦੋ ਜਾਂ ਚਾਰ ਦਿਨ ਹੁੰਦਾ। ਜਦੋਂ ਦੋ ਜਾਂ ਚਾਰ ਦਿਨ ਅਸਰ ਰਹਿੰਦਾ ਆ ਤੇ ਮੱਖੀ ਫਿਰ ਵਾਪਸ ਆ ਜਾਂਦੀ ਆ। ਇਸ ਲਈ ਪਹਿਲੀ ਗੱਲ ਇਹ ਮੰਨ ਕੇ ਅਸੀਂ ਚੱਲਦੇ ਆ ਕਿ ਦਵਾਈ ਜਿਹੜੀ ਆ ਉਹ ਇਸ Fruit fly ਮੱਖੀ ਦਾ ਹੱਲ ਦਵਾਈ ਸ਼ਾਇਦ ਨਹੀਂ ਹੈਗੀ, ਠੀਕ ਆ ਜੀ। ਤੇ ਉਹਦਾ ਦੂਸਰਾ ਹੱਲ ਜਿਹੜਾ ਉਹ ਤੁਹਾਨੂੰ ਲੱਗੇ ਦੱਸਣ। Fruit fly ਦਾ ਹੱਲ ਇੱਕ ਆ ਟਰੈਪ ਆ। ਟਰੈਪ ਜਾਣੀ ਕਿ ਇੱਕ ਜਾਲ, ਉਹ ਡੱਬਾ ਜਿਹਦੇ ਵਿੱਚ ਕਿ ਆ ਕੇ ਮੱਖੀ ਫਸ ਜਾਂਦੀ ਆ। ਇਹ ਡੱਬੇ ਦਾ ਸਾਈਜ਼ ਕੁਛ ਵੀ ਹੋ ਸਕਦਾ ਆ। ਮੈਂ ਆਜੋ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ। ਇਹ ਜਿਹੜਾ ਡੱਬਾ ਆ, ਇਹ ਛੋਟਾ ਹੋਵੇ, ਇਹ ਵੱ ਇਹ ਵੱਡਾ ਵੀ ਹੋ ਸਕਦਾ ਆ, ਮਤਲਬ ਫੁੱਟ ਦਾ, ਜਾਂ ਇਹ ਛੋਟੀ ਜਿਹੀ ਬੋਤਲ ਵੀ ਹੋ ਸਕਦੀ ਆ। It doesn't matter ਇਹ ਕੀ ਹੈਗਾ ਆ, ਹਨਾ। ਜਿਹੜੀ ਆ ਪੁੜੀ ਜੀ ਤੁਸੀਂ ਵਿੱਚ ਦੇਖ ਰਹੇ ਆ, ਇਹ ਉਹ ਅਸਲ 'ਚ ਦਵਾਈ ਦੀ ਪੁੜੀ ਆ ਜਿਹੜੀ ਕਿ ਇਹਦੇ ਵਿੱਚ ਲਗਾਈ ਹੋਈ ਆ, ਜਿਹਦੇ ਕਰਕੇ ਆ ਮੱਖੀਆਂ ਇਹਦੇ ਵਿੱਚ ਆ ਰਹੀਆਂ ਤੇ ਫਸ ਰਹੀਆਂ ਤੇ ਮਰਦੀਆਂ ਪਈਆਂ ਨੇ, ਠੀਕ ਆ। ਇਹ ਡੱਬਾ ਹੀ ਇਹਦਾ ਬੈਸਟ ਹੱਲ ਆ, ਠੀਕ ਆ। ਤੁਸੀਂ ਇਹ ਕਦੋਂ ਟੰਗਣਾ ਹੁੰਦਾ ਆ? ਅਸੀਂ ਤੁਹਾਨੂੰ ਇਹ ਸੁਜੈਸਟ ਕਰਦੇ ਹਾਂ। ਦੇਖੋ ਦੋਸਤੋ, ਟੰਗਣਾ ਸਾਨੂੰ ਅਸਲ 'ਚ ਮੇਰੀ ਜੋ ਸੋਚ ਕਹਿੰਦੀ ਆ, ਜੋ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਤੁਹਾਨੂੰ ਮਾਰਚ ਦੇ ਵਿੱਚ ਹੀ ਇਹ ਟੰਗ ਦੇਣੇ ਚਾਹੀਦੇ ਨੇ। ਸਾਨੂੰ ਮਾਰਚ ਅਪ੍ਰੈਲ 'ਚ ਟੰਗ ਦਈਏ ਤਾਂ ਸਾਡੇ ਜਿਹੜੇ ਬਹੁਤ ਸਾਰੇ ਫਲ ਆ, ਜਿਵੇਂ ਸੀਜ਼ਨਲ ਫਲ ਆ, ਉਹ ਸਾਡੇ ਖਰਾਬ ਨਹੀਂ ਹੁੰਦੇ। ਹੁਣ ਇਹ ਮੱਖੀ ਬੇਰਾਂ ਨੂੰ ਵੀ ਅਸਰ ਕਰਦੀ ਆ, ਇਹ ਮੱਖੀ ਕਿੰਨੂਆਂ 'ਤੇ ਵੀ ਕਰਦੀ ਆ, ਇਹ ਮੱਖੀ ਨਾਖਾਂ 'ਤੇ ਵੀ ਕਰਦੀ ਆ, ਇਹ ਹੋਰ ਆੜੂਆਂ 'ਤੇ ਵੀ ਕਰਦੀ ਆ, ਬਾਕੀ ਫਲਾਂ 'ਤੇ ਵੀ ਕਰਦੀ ਆ। ਇਹ ਨਾ ਸੋਚੋ ਇੱਥੋਂ ਤੱਕ ਕਿ ਇਹ ਮੱਖੀ ਜਿਹੜੀ ਆ ਇਹ ਲਸੂੜੇ 'ਤੇ ਵੀ ਅਸਰ ਕਰ ਰਹੀ ਆ। ਲਸੂੜੇ ਦੀ ਜਿਹੜੀ ਪ੍ਰਜਾਤੀ, ਜਿਹੜਾ ਅਸੀਂ ਬਾਰ-ਬਾਰ ਗੱਲ ਕਰਦੇ ਆ ਕਿ ਇਹ ਨੁਕਸਾਨ ਕਰ ਰਹੀ ਆ, ਇਹ ਉਹਨਾਂ ਸਾਰੇ ਫਲਾਂ ਦੇ ਉੱਤੇ ਬਹੁਤ ਵੱਡਾ ਅਸਰ ਪਾ ਰਹੀ ਹੈ। ਇਸ ਕਰਕੇ ਉਦੋਂ ਹੀ ਲਾ ਦੇਣਾ ਚਾਹੀਦਾ ਜਦੋਂ ਫੁੱਲ ਆਉਂਦੇ ਨੇ, ਕਿਉਂਕਿ ਇਹ ਫੁੱਲਾਂ ਨੂੰ ਵੀ ਆਪਣੇ ਜਿਹੜੇ ਜਰਮਸ ਨੇ, ਜਿਹੜੇ ਕੀਟਾਣੂ ਜੀਵਾਣੂ, ਉਹ ਇਹਦੇ ਵਿੱਚ ਛੱਡ ਸਕਦੀ ਆ ਜਿੱਥੋਂ ਕਿ ਫਲ ਬਣਨਾ ਹੁੰਦਾ। ਇਸ ਲਈ ਇਹ ਡੱਬੇ ਤੁਸੀਂ ਉਦੋਂ ਹੀ ਟੰਗ ਦੇਣੇ ਚਾਹੀਦੇ ਆ ਤੁਹਾਨੂੰ, ਤੇ ਇਹ ਲਗਾਤਾਰ ਟੰਗੇ ਰਹਿਣ, ਇਹਦਾ ਨੁਕਸਾਨ ਤੁਹਾਨੂੰ ਕੋਈ ਨਹੀਂ ਹੁੰਦਾ ਹੈਗਾ। ਤੁਸੀਂ ਇਹ ਟੰਗ ਸਕਦੇ ਆ, ਠੀਕ ਆ। ਇਹ ਡੱਬੇ ਟੰਗ ਦਿਓ ਇਸ ਤਰ੍ਹਾਂ ਨਾਲ। ਇਹ ਡੱਬੇ ਜਿਹੜੇ ਆ ਤੁਸੀਂ ਬਾਜ਼ਾਰ ਤੋਂ ਕਿਸੇ ਵੀ ਜਿੱਥੋਂ ਖੇਤੀਬਾੜੀ ਦੀਆਂ ਦਵਾਈਆਂ ਮਿਲਦੀਆਂ ਉੱਥੋਂ ਲੈ ਸਕਦੇ ਆ, ਠੀਕ ਆ।
ਤੇ ਤੁਸੀਂ ਇਹ ਡੱਬਾ ਟੰਗ ਦਿਓ ਤੇ ਇਹਦੇ ਨਾਲ ਤੁਹਾਡਾ ਸੀਜ਼ਨ ਸਾਰਾ ਪਾਰ ਹੋ ਜਾਂਦਾ ਹੈ। ਇਸ ਡੱਬੇ ਦੀ ਕੀਮਤ ਜਿਹੜੀ ਆ ਉਹ ਲਗਭਗ ਸੌ ਕੁ ਰੁਪਈਆ ਹੁੰਦੀ ਆ। ਬੋਤਲ ਵੀ ਹੋ ਸਕਦੀ, ਮੈਂ ਦੱਸਿਆ ਤੁਹਾਨੂੰ ਇੱਕ ਲੀਟਰ ਵਾਲੀ ਪਲਾਸਟਿਕ ਦੀਆਂ ਬੋਤਲਾਂ 'ਚ ਵੀ ਮਿਲਦੀ ਹੈਗੀ ਆ। ਇਹ ਤੁਹਾਨੂੰ ਇੱਕ ਡੱਬਾ ਵੀ ਫੁੱਟ ਕੁ ਜਿਹਾ ਮਿਲ ਜਾਂਦਾ, ਜਾਂ ਤੁਸੀਂ ਆਪ ਖਰੀਦ ਕੇ ਡੱਬੇ ਉਹ ਵੀ ਤੁਸੀਂ ਕਰ ਸਕਦੇ ਆ। ਕਿਤੇ ਦਸ ਵੀਹ ਰੁਪਈਏ ਵੱਧ ਹੋ ਸਕਦੇ, ਘੱਟ ਹੋ ਸਕਦੇ ਆ, ਇਹ ਕੀਮਤ ਤੇ ਪਲੀਜ਼ ਲੜਨ ਦੀ ਨਹੀਂ ਸਾਨੂੰ ਲੋੜ। ਇੱਕ ਤਰੀਕਾ ਇਹ ਹੁੰਦਾ ਕਿ ਕੀ ਤੁਸੀਂ ਘਰੇ ਵੀ fruit fly trap ਤਿਆਰ ਕਰ ਸਕਦੇ ਆ? ਹਾਂ, ਕਰ ਸਕਦੇ ਆ। ਤੁਸੀਂ ਉਹਨਾਂ ਤੋਂ ਦਵਾਈ ਲੈ ਆਓ, ਜਿਹੜੇ ਤੁਹਾਡੇ ਦਵਾਈਆਂ ਵਾਲੇ ਨੇ ਉਹਨਾਂ ਦੇ ਕੋਲੋਂ ਤੁਸੀਂ ਦਵਾਈ ਲਿਆ ਸਕਦੇ ਆ। ਉਹ ਪੁੜੀ ਜਿਹੀ ਨਿੱਕੀ ਜਿਹੀ ਤੁਹਾਨੂੰ ਦੇ ਦਿੰਦੇ ਜਾਂ ਡੱਬੀ ਜਿਹੀ ਦੇਣਗੇ, ਤਾਂ ਤੁਸੀਂ fruit fly trap ਕਹਿ ਕੇ ਉਹਨਾਂ ਨੂੰ ਦਵਾਈ ਲੈ ਸਕਦੇ ਆ, ਠੀਕ ਹੈ ਜੀ। ਤੇ ਘਰੇ ਤੁਹਾਡੇ ਕੋਲ ਖਾਲੀ ਜੇਕਰ ਬੋਤਲਾਂ ਪਲਾਸਟਿਕ ਦੀਆਂ ਹੈਗੀਆਂ ਨੇ ਤਾਂ ਤੁਸੀਂ ਉਹਦੇ ਵਿੱਚ ਸ਼ੇਕ ਕਰਕੇ, ਠੀਕ ਹੈ ਜੀ, ਛੱਡ ਦੇਣਾ ਹੁੰਦਾ ਤੇ ਤੁਸੀਂ ਉਸ ਤੋਂ ਬਾਅਦ ਇਹ ਟੰਗ ਦਿਓ, ਦਵਾਈ ਲਗਾ ਕੇ ਉਹਦੇ ਵਿੱਚ ਇਹ ਟੰਗ ਸਕਦੇ ਆ, ਜਿਹਦੇ ਨਾਲ ਕਿ ਮੱਖੀ ਇਹਦੇ ਵਿੱਚ ਆ ਕੇ ਫਸਦੀ ਰਹਿੰਦੀ ਹੈ। ਹਾਂਜੀ, ਇੱਕ ਤੁਹਾਡਾ ਸਵਾਲ ਇਹ ਰਹਿ ਸਕਦਾ ਕਿ ਹੋਰ ਕਿੱਥੋਂ ਲੈ ਸਕਦੇ ਹੋ। ਤਾਂ ਪਹਿਲੀ ਗੱਲ, ਤੁਸੀਂ ਇਹ ਦਵਾਈਆਂ ਵਾਲੀ ਦੁਕਾਨ ਤੋਂ ਲੈ ਸਕਦੇ ਆ, ਜਿੱਥੋਂ ਖੇਤੀਬਾੜੀ ਦੀਆਂ ਦਵਾਈਆਂ ਮਿਲਦੀਆਂ, ਉੱਥੋਂ fruit fly trap ਖਰੀਦ ਸਕਦੇ ਆ। ਇਸੇ ਤਰ੍ਹਾਂ ਤੁਹਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਹਰੇਕ ਜ਼ਿਲ੍ਹੇ ਦੇ ਵਿੱਚ ਹੁੰਦਾ ਆ, ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਵੀ ਦਵਾਈ ਲੈ ਸਕਦੇ ਆ, ਇਹ fruit fly trap ਖਰੀਦ ਸਕਦੇ ਆ। ਇਸੇ ਤਰ੍ਹਾਂ ਤੁਸੀਂ ਜਿਹੜੀ ਤੁਹਾਡਾ ਸਾਡੀ ਖੇਤੀਬਾੜੀ ਯੂਨੀਵਰਸਿਟੀ ਆ ਲੁਧਿਆਣਾ, ਉੱਥੋਂ ਵੀ ਇਹ ਖਰੀਦ ਸਕਦੇ ਆ। ਇਸੇ ਤਰ੍ਹਾਂ ਤੁਸੀਂ ਬਾਗਬਾਨੀ ਮਹਿਕਮੇ ਦੀਆਂ ਜਿੱਥੇ ਨਰਸਰੀਜ਼ ਹੋਣ ਜਾਂ ਕਿਤੇ ਉਹਨਾਂ ਦਾ ਦਫ਼ਤਰ, ਤਾਂ ਤੁਸੀਂ ਉਹਨਾਂ ਤੋਂ ਵੀ, ਬਾਗਬਾਨੀ ਮਹਿਕਮੇ ਤੋਂ ਵੀ ਖਰੀਦ ਸਕਦੇ ਆ। ਈਜ਼ੀ ਆ ਇਹ ਕੰਮ ਤੁਹਾਡੇ ਲਈ। ਤੁਹਾਡੇ ਘਰਾਂ 'ਚ ਜਿਹੜੇ ਬੂਟੇ ਲੱਗੇ ਨੇ ਅਮਰੂਦ ਦੇ, ਆੜੂ ਦੇ ਜਾਂ ਹੋਰ ਇਸ ਤਰ੍ਹਾਂ ਜਿਹੜੇ ਫਲਾਂ ਦੇ ਹੁੰਦੇ ਆ, ਤੁਸੀਂ ਜ਼ਰੂਰ ਉਹ 'ਤੇ ਟੰਗਿਆ ਕਰੋ। ਅੱਜ ਕੱਲ੍ਹ ਤੁਹਾਨੂੰ ਇਹ ਜਿਹੜੇ fruit fly trap ਆ, ਇਹ ਟੰਗ ਦੇਣਾ ਚਾਹੀਦਾ ਆ ਅਮਰੂਦ ਦੇ ਉੱਤੇ। ਤਾਂ ਅਮਰੂਦ ਦੇ ਉੱਤੇ ਟੰਗਣ ਦੇ ਨਾਲ ਤੁਹਾਨੂੰ ਕੀ ਹੋਊਗਾ? ਤੁਹਾਡੇ ਜਿਹੜਾ ਫਲ, ਬਹੁਤ ਸਾਰਾ ਫਲ ਬਚ ਜਾਊਗਾ। ਸਾਰਾ ਨਹੀਂ ਅਸੀਂ ਕਹਿੰਦੇ, ਪਰ ਬਹੁਤ ਸਾਰਾ ਬਚ ਜਾਏਗਾ। ਇੱਕ ਇਹਨੂੰ ਬਣਾਉਣ ਦਾ ਇੱਕ ਬਹੁਤ ਸਾਦਾ ਤਰੀਕਾ, ਤੁਸੀਂ ਐਵੇਂ ਬਣਾ ਸਕਦੇ ਆ। ਦੇਖੋ, ਤੁਸੀਂ ਸ਼ੇਕ ਹੋਏ ਦੇਖ ਸਕਦੇ ਬੋਤਲ ਦੇ ਵਿੱਚ, ਹਨਾ, ਬੋਤਲ 'ਚ ਸ਼ੇਕ ਹੋਏ ਤੁਸੀਂ ਦੇਖ ਲੈ। ਇਹਨਾਂ ਨੇ ਕੀ ਕੀਤਾ ਕਿ ਆਹ ਜਿਹੜੀ ਬੋਤਲ ਆ, ਇਹ 'ਚ ਐਦਾਂ ਸ਼ੇਕ ਕਰ ਦਿੱਤੇ ਨੇ, ਠੀਕ ਆ। ਸ਼ੇਕ ਕਰਨ ਤੋਂ ਬਾਅਦ ਇਹਨਾਂ ਨੇ ਥੱਲਿਓਂ ਜਿਹੜਾ ਸੀ ਇਹ ਬੋਤਲ ਇਹਨੂੰ ਕੱਟ ਦਿੱਤਾ, ਕੱਟ ਕੇ ਉਹਨੂੰ ਹੀ ਪੁੱਠਾ ਕਰਕੇ ਇਹਨੂੰ ਜੋੜ ਦਿੱਤਾ ਢੱਕਣ ਨੂੰ, ਠੀਕ ਹੈ ਜੀ, ਯਾਨੀ ਕਿ ਉਹ ਵਿੱਚ ਇਹਦੇ ਲਗਾ ਕੇ ਇਹਨੂੰ ਬੰਦ ਕਰ ਦਿੱਤਾ ਥੱਲਿਓਂ, ਠੀਕ ਆ। ਤੋ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ, ਇੱਥੇ ਇਹਨਾਂ ਨੇ ਦਵਾਈ ਵਾਲੀ ਪੁੜੀ ਹੀ ਸਿੱਟ ਦਿੱਤੀ ਆ ਸਿਰਫ, ਹਨਾ। ਤੋ ਥੋੜ੍ਹੀ ਜਿਹੀ ਦਵਾਈ ਉਹਨੂੰ ਲੱਗੀ ਹੋਈ ਸੀ ਪੁੜੀ ਨੂੰ, ਤਾਂ ਉਹਦੇ ਵਿੱਚ ਦੇਖੋ ਤੁਸੀਂ ਮੱਖੀਆਂ ਆਈਆਂ ਵੀ ਨੇ, ਠੀਕ ਆ ਜੀ। ਆਹ ਥੱਲੇ ਮੱਖੀਆਂ ਨੇ ਜਿਹੜੀਆਂ ਆਈਆਂ ਆ। ਤੋ ਆ ਇਸ ਤਰ੍ਹਾਂ ਨਾਲ ਤੁਸੀਂ ਇੱਕ ਪੁੜੀ ਲਿਆ ਕੇ ਵੀ, ਜੇਕਰ ਤੁਹਾਡੇ ਕੋਲ ਬੋਤਲਾਂ ਹੈਗੀਆਂ ਤਾਂ ਪੁੜੀ ਲਿਆ ਕੇ ਬਾਜ਼ਾਰੋਂ ਤੁਸੀਂ ਦਵਾਈ ਦੀ, ਤਾਂ ਤੁਸੀਂ ਆਪ ਵੀ fruit fly trap ਬਣਾ ਸਕਦੇ ਆ। ਇਹ ਸਿੰਪਲ ਤਰੀਕਾ ਹੁੰਦਾ ਆ। ਇੱਕ ਸਵਾਲ ਹੋ ਸਕਦਾ ਆ ਕਿ ਇਹ ਜਿਹੜੀਆਂ ਇਹ ਜਿਹੜੇ ਡੱਬੇ ਆ ਜਾਂ ਬੋਤਲਾਂ ਨੇ ਜਿਹੜੀਆਂ ਦਵਾਈ ਦੀਆਂ, ਇਹ ਕਿੰਨੀਆਂ ਟੰਗਣੀਆਂ ਚਾਹੀਦੀਆਂ ਸਾਨੂੰ ਬਾਗ ਦੇ ਵਿੱਚ? ਮੈਂ ਤੁਹਾਨੂੰ ਦੱਸ ਦਿੰਦਾ, ਕਿ ਇਹ ਜਿਹੜਾ ਬਾਗ ਹੁੰਦਾ ਆ, ਦੇਖੋ ਬਾਗ ਹੁੰਦਾ ਬਹੁਤ ਵੱਡਾ, ਠੀਕ ਆ, ਪਰ ਹਰੇਕ ਬੂਟੇ ਦੇ ਉੱਤੇ ਇਹਨੂੰ ਟੰਗਣ ਦੀ ਲੋੜ ਨਹੀਂ ਹੁੰਦੀ। ਕਾਰਨ ਕੀ ਹੁੰਦਾ ਕਿ ਤੁਸੀਂ ਹਰੇਕ ਬੂਟੇ ਤੇ ਟੰਗਣ ਜਾਓਗੇ ਤਾਂ ਫਿਰ ਤੁਹਾਡਾ ਖਰਚਾ ਵੀ ਵੱਧ ਜਾਏਗਾ, ਠੀਕ ਆ। ਹੁਣ ਸੌ ਬੂਟਾ ਲੱਗਿਆ, ਇਹਦਾ ਮਤਲਬ ਆ ਵੀ ਹਰੇਕ ਬੂਟੇ ਤੇ ਸੌ ਸੌ ਰੁਪਏ ਵਾਲਾ ਡੱਬਾ ਟੰਗਣ ਲੱਗੇ ਤੇ ਤੁਹਾਡਾ ਖਰਚਾ ਜਿਹੜਾ ਤੁਸੀਂ ਸੋ ਸੋਚ ਲਓ ਵੀ ਸੌ ਰੁਪਏ ਦੇ ਹਿਸਾਬ ਨਾਲ ਕਿੱਥੇ ਚਲਿਆ ਜਾਂਦਾ। ਪਰ ਇਹਨੂੰ ਤੁਸੀਂ ਬਚਾ ਸਕਦੇ ਆ। ਉਹ ਕਿੱਦਾਂ ਹੁੰਦਾ ਆ ਕਿ ਤੁਸੀਂ ਤਕਰੀਬਨ ਅੱਠ ਦਸ ਬੂਟਿਆਂ ਦੇ ਪਿੱਛੇ ਇੱਕ ਡੱਬਾ ਟੰਗਣਾ ਹੁੰਦਾ ਆ, ਠੀਕ ਹੈ ਜੀ। ਤੁਸੀਂ ਸੱਤ ਅੱਠ ਬੂਟੇ ਛੱਡ ਕੇ ਇੱਕ ਡੱਬਾ ਟੰਗੀ ਜਾਓ, ਠੀਕ ਹੈ। ਤੋ ਜ਼ਿਗ ਜ਼ੈਗ 'ਚ ਟੰਗ ਸਕਦੇ, ਜਿਵੇਂ ਮੰਨ ਲਓ ਹੁਣ ਆਪਾਂ ਇਹਦੇ ਉੱਤੇ ਟੰਗਿਆ ਹੋਇਆ ਆ, ਦਿਖਾ ਲਿਓ ਯਾਰ, ਆਹ ਤੇ ਟੰਗਿਆ ਹੋਇਆ ਆ, ਠੀਕ ਆ। ਹੁਣ ਇਹਨੂੰ ਚਾਰ ਪੰਜ ਬੂਟੇ ਛੱਡ ਕੇ ਛੇ ਸੱਤ ਬੂਟੇ ਛੱਡ ਦਿਓ, ਫਿਰ ਅੱਠਵੇਂ ਜਾਂ ਦਸਵੇਂ ਤੇ ਟੰਗ ਦਿਓ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹ ਨਹੀਂ ਹੈਗਾ ਕਿ ਇਸ ਲਾਈਨ ਦੇ ਵਿੱਚ ਜਿਹੜੀ ਅਗਲੀ ਲਾਈਨ ਹੈ ਆਹ ਵਾਲੀ ਆ, ਇਹ 'ਚ ਵੀ ਟੰਗਣ ਦੀ ਲੋੜ ਆ, ਠੀਕ ਆ। ਇਸ ਤੋਂ ਅਗਲੀਆਂ ਚਾਰ ਪੰਜ ਲਾਈਨਾਂ ਛੱਡ ਕੇ ਤੁਸੀਂ ਟੰਗ ਸਕਦੇ ਆ, ਮਤਲਬ ਇਹਦੀ ਇੰਨੀ ਖਿੱਚ ਹੁੰਦੀ ਆ। ਇਹਦਾ fruit fly trap ਦਾ ਕੀ ਹੁੰਦਾ ਕਿ ਇਹਦੀ ਜਿਹੜੀ ਦਵਾਈ ਲੱਗੀ ਆ, ਨਰ ਤੇ ਮਾਦਾ ਮੱਖੀਆਂ ਨੂੰ ਆਪਣੇ ਵੱਲ ਖਿੱਚਦੀ ਆ ਤੇ ਉਹ ਜਿਹੜੀ ਖਿੱਚ ਉਹਦੀ ਹੁੰਦੀ ਆ, ਬਸ ਉਹਦੇ ਨਾਲ ਹੀ ਉਹ ਉਹ ਜਿਹੜੀ ਮੱਖੀ ਆ ਉਹਦੇ 'ਚ ਫਸ ਜਾਂਦੀ ਆ। ਕਈ ਵਾਰੀ ਦੋਸਤੋ ਅਸੀਂ ਇਹ ਸ਼ਿਕਾਇਤ ਕਰਦੇ ਹਾਂ ਕਿ ਅਸੀਂ ਤਾਂ ਇਹ ਜੀ ਟਰੈਪ ਟੰਗੇ, ਅਸੀਂ ਬੋਤਲ ਵੀ ਟੰਗੀ, ਅਸੀਂ ਡੇਢ ਸੌ ਦਾ ਲੈ ਕੇ ਆਏ ਸੀ, ਅਸੀਂ ਦੋ ਸੌ ਦਾ ਲੈ ਕੇ ਆਏ ਸੀ, ਕੋਈ ਕਹਿੰਦਾ ਜੀ ਅਸੀਂ ਕਿਤੋਂ ਲੈ ਕੇ ਆਏ ਸੀ, ਕੋਈ ਕਹਿੰਦਾ ਮੈਂ ਉੱਥੋਂ ਲੈ ਕੇ ਆਇਆ ਸੀ, ਉਹ ਨਹੀਂ ਕੰਮ ਕੀਤਾ। ਤਾਂ ਅਸੀਂ ਕੀ ਕਰਦੇ ਹਾਂ, ਉਹਨਾਂ ਦੀ ਗਲਤੀ ਕੱਢਣੀ ਸ਼ੁਰੂ ਕਰ ਸਕਦੇ ਹਾਂ। ਹੋ ਸਕਦਾ ਉਹਨਾਂ ਦੀ ਗਲਤੀ ਹੋਵੇ, ਪਰ ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖਿਆ ਕਰੋ, ਜਦੋਂ ਵੀ ਤੁਸੀਂ ਕੋਈ ਡੱਬਾ ਖਰੀਦਦੇ ਆ ਇਸ ਤਰ੍ਹਾਂ ਦਾ ਜਾਂ ਦਵਾਈ ਖਰੀਦਦੇ ਆ, ਸਭ ਤੋਂ ਪਹਿਲਾਂ ਜਿਹੜਾ fruit fly trap ਜਦੋਂ ਤੁਸੀਂ ਖਰੀਦਣ ਜਾਂਦੇ ਜਿਸ ਵੀ ਦੁਕਾਨ ਜਾਂ ਜਿਸ ਵੀ ਜਗ੍ਹਾ ਤੋਂ ਖਰੀਦਦੇ ਹੋ, ਤਾਂ ਤੁਸੀਂ ਸਭ ਤੋਂ ਪਹਿਲਾਂ ਉਸ fruit fly trap ਦੇ ਉੱਤੇ ਡੇਟ ਜਿਹੜੀ ਲਿਖੀ, ਮੈਨੂਫੈਕਚਰਿੰਗ ਡੇਟ ਆ, ਉਹ ਜ਼ਰੂਰ ਪੜ੍ਹਿਆ ਕਰੋ। ਕਈ ਵਾਰੀ ਉਹਦੀ ਮੈਨੂਫੈਕਚਰਿੰਗ ਜਾਣੀ ਉਹਨੂੰ ਬਣਾਉਣ ਦੀ ਜਿਹੜੀ ਡੇਟ ਆ, ਉਹ ਹੀ ਦੋ ਤਿੰਨ ਮਹੀਨੇ ਪੁਰਾਣੀ ਹੁੰਦੀ ਆ, ਉਹ ਤਾਜ਼ੀ ਬਣੀ ਨਹੀਂ ਹੁੰਦੀ। ਤਾਜ਼ੀ ਦਵਾਈ ਲੱਗੀ ਹੋਵੇ, ਮਤਲਬ ਕਿ ਉਹ ਪੈਕਡ ਹੋਵੇ ਐ ਨਾ ਦਵਾਈ, ਅਗਰ ਉਹਨੂੰ ਤਾਜ਼ਾ ਲੱਗੀ ਹੋਏਗੀ ਤੇ ਫੇਰ ਹੀ ਉਹਦੇ ਤੇ ਮੱਖੀ ਆਊਗੀ। ਹੁਣ ਜੇ ਉਹਨੂੰ ਚਾਰ ਪੰਜ ਮਹੀਨੇ ਹੋ ਗਏ ਬਣੀ ਪਈ ਨੂੰ, ਤੇ ਫਿਰ ਆਪਾਂ ਉਹ ਟਰੈਪ ਲਿਆ ਕੇ ਲਗਾਈਏ, ਉਹ ਉਹਨਾਂ ਕੰਮ ਨਾ ਕਰੇ, ਆਪਾਂ ਨੁਕਸਾਨ ਜਿਹੜਾ ਝੱਲਣਾ ਪਊਗਾ। ਆਪਾਂ ਗਲਤੀ ਕੱਢਦੇ ਉਹਨਾਂ ਦੀ ਗੱਲ, ਉਹਨਾਂ ਦੀ ਗਲਤੀ ਹੋ ਸਕਦੀ ਉਹਨਾਂ ਨੇ ਸਾਨੂੰ ਚੀਜ਼ ਮਾੜੀ ਦੇ ਦਿੱਤੀ, ਪਰ ਆਪਾਂ ਵੀ ਧਿਆਨ ਰੱਖਣਾ ਹੁੰਦਾ ਕਿ ਇਹਦੀ ਡੇਟ ਕੀ ਹੈਗੀ, ਇਹ ਕਦੋਂ ਦੀ ਲੱਗੀ ਹੈ। ਉਹਦੇ ਤੋਂ ਬਚਣ ਦਾ ਦੂਸਰਾ ਤਰੀਕਾ ਮੈਂ ਤੁਹਾਨੂੰ ਇਹ ਵੀ ਦੱਸ ਦਿੱਤਾ ਵੀ ਅਗਰ ਤੁਸੀਂ ਇੱਦਾਂ ਨਹੀਂ ਕਰਨੀ ਚਾਹੁੰਦੇ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਦੀ ਇੱਕ ਪੁੜੀ ਲੈ ਆਓ ਜਿਹਦੇ 'ਚ fruit fly trap ਵਾਲੀ ਦਵਾਈ ਹੁੰਦੀ ਆ। ਉਹ ਦਵਾਈ ਨੂੰ ਤੁਸੀਂ ਲਗਾ ਕੇ ਉਹਦੇ ਬੋਤਲ ਦੇ ਵਿੱਚ ਜਾਂ ਆਪਣੇ ਡੱਬੇ ਦੇ ਵਿੱਚ ਤੇ ਡੱਬਾ ਟੰਗ ਦਿਓ। ਪਰ ਡੇਟ ਜਿਹੜੀ ਆ ਬਣਾ ਬਣਨ ਦੀ ਡੇਟ ਆ ਵੀ ਇਹ ਕਦੋਂ ਬਣੀ ਦਵਾਈ, ਉਹ ਤੁਹਾਨੂੰ ਉਸ ਪੁੜੀ 'ਤੇ ਵੀ ਜਾਂ ਡੱਬੀ 'ਤੇ ਵੀ ਦੇਖਣੀ ਚਾਹੀਦੀ ਆ ਵੀ ਇਹ ਕਦੋਂ ਜਿਹੜੀ ਆ ਇਹ ਦਵਾਈ ਬਣੀ ਹੋਈ ਆ, ਠੀਕ ਆ। ਇਸ ਚੀਜ਼ ਦੀ ਇਸ ਚੀਜ਼ ਦੀ ਆਪਾਂ ਨੂੰ ਗਾਰੰਟੀ ਲੈਣੀ ਚਾਹੀਦੀ ਆ ਉਹਨਾਂ ਦੁਕਾਨਾਂ ਤੋਂ ਜਾਂ ਜਿਨ੍ਹਾਂ ਤੋਂ ਆਪਾਂ ਇਹ ਫਰੂਟ ਫਲਾਈ ਲੈ ਰਹੇ ਹੈਗੇ ਆ ਟਰੈਪ, ਹੈ ਨਾ। ਅਤੇ ਇਹ ਗੱਲ ਦਾ ਧਿਆਨ ਰੱਖੋ। ਹਾਂ, ਇੱਕ ਗੱਲ ਇਹ ਹੁੰਦੀ ਆ ਕਿ fruit fly trap ਕੀ ਸਾਨੂੰ ਹਰ ਸਾਲ ਲੈਣ ਦੀ ਲੋੜ ਆ, ਹੁਣ ਇਹ ਵੀ ਤੁਸੀਂ ਧਿਆਨ ਰੱਖੋ। ਦੇਖੋ, ਡੱਬਾ ਇੱਕ ਵਾਰੀ ਅਸੀਂ ਖਰੀਦ ਲਿਆ, ਪਲਾਸਟਿਕ ਦਾ ਡੱਬਾ ਆ, ਉਹ ਸਾਡਾ ਅਕਤੂਬਰ ਤੱਕ ਚੱਲ ਗਿਆ। ਹੁਣ ਉਹ 'ਤੇ ਦਵਾਈ ਜਿਹੜੀ ਆ ਉਹ ਉਹਦਾ ਅਸਰ ਖਤਮ ਹੋ ਚੁੱਕਾ, ਤਾਂ ਹੁਣ ਸਾਨੂੰ ਸਿਰਫ ਉਹ ਡੱਬਾ ਸਾਡਾ ਪਿਆ ਆ, ਤੁਸੀਂ ਚੱਕ ਕੇ ਉਹਨੂੰ ਵੇਚਦੇ ਹੋ ਰੱਦੀ ਵਾਲੇ ਨੂੰ, ਨਹੀਂ, ਉਹਨੂੰ ਵੇਚਣ ਦੀ ਲੋੜ ਨਹੀਂ। ਹੁਣ ਆਹ ਜਿਵੇਂ ਆਹ ਆਹ ਠੇਕੇਦਾਰ ਜੀ ਲੈ ਕੇ ਆਏ ਆ, ਹਾਂ ਦੇਖੋ ਕਿੰਨੀਆਂ ਮੱਖੀਆਂ ਫਸੀਆਂ ਨੇ।
ਥੱਲੇ ਦੇਖ ਕਿੰਨੀ ਪਈ ਆ।
ਹੁਣ ਇਹ ਜਿਹੜੇ ਡੱਬੇ ਆ ਜਾਂ ਆਹ ਬੋਤਲਾਂ ਜਿਹੀਆਂ ਕੁਛ ਵੀ ਆ, ਇਹ ਸਾਨੂੰ ਦੁਬਾਰਾ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਕ ਵਾਰ ਅਸੀਂ ਖਰੀਦ ਲਿਆ, ਜਦ ਤੱਕ ਇਹ ਸਾਡੇ ਟੁੱਟਣ ਨਾ ਜਾਂ ਖਰਾਬ ਨਾ ਹੋਣ ਅਸੀਂ ਨਹੀਂ ਵੇਚਾਂਗੇ। ਅਸੀਂ ਇਹਨੂੰ ਇੱਦਾਂ ਹੀ ਰੱਖ ਲੈਣਾ ਆ। ਅਸੀਂ ਕੀ ਕਰਦੇ ਆ, ਇਹਨਾਂ ਨੂੰ ਖਾਲੀ ਕਰਕੇ ਦੁਬਾਰਾ ਫੇਰ ਇਹਦੇ 'ਚ ਦਵਾਈ ਲਗਾ ਕੇ ਇੱਧਰ ਦੀ ਅਸੀਂ ਦਵਾਈ ਲਗਾ ਦਈਦੀ ਆ, ਠੀਕ ਆ, ਇਹਨੂੰ ਫਿਰ ਬੰਦ ਕਰ ਦਈਦਾ ਆ। ਇੱਥੋਂ ਦੀ ਮੱਖੀ ਵੜੀ ਜਾਂਦੀ ਹੈਗੀ ਦੋਨਾਂ ਪਾਸਿਆਂ ਤੋਂ ਤੇ ਉਹ ਇਹਦੇ 'ਚ ਫਸੀ ਜਾਂਦੀ, ਬਾਹਰ ਨਹੀਂ ਆਉਂਦੀ, ਫਿਰ ਮਰ ਜਾਂਦੀ ਹੈਗੀ ਆ, ਠੀਕ ਆ। ਤਾਂ ਇਹ ਅਸੀਂ ਇੱਦਾਂ ਹੀ ਰੱਖ ਲੈਣੇ ਆ ਸੰਭਾਲ ਕੇ। ਅਗਲੇ ਸਾਲ ਫਿਰ ਮਾਰਚ ਦੇ ਵਿੱਚ, ਜਿੱਦਾਂ ਅਕਤੂਬਰ ਤੱਕ ਇਹ ਚੱਲ ਜਾਣੇ ਆ, ਮਾਰਚ 'ਚ ਦਵਾਈ ਨਵੀਂ ਲਿਆਵਾਂਗੇ, ਇਹਨਾਂ ਡੱਬਿਆਂ 'ਚ ਲਾਵਾਂਗੇ ਤੇ ਇਹਨਾਂ ਨੂੰ ਰੱਖ ਦਿਆਂਗੇ। ਸੋ ਇੱਕ ਸਿੰਪਲ ਤੇ ਬਹੁਤ ਤਰੀਕਾ ਵਧੀਆ ਆ, ਨਾ ਤੁਹਾਡੇ ਜ਼ਹਿਰਾਂ ਦਾ ਅਸਰ ਹੋਇਆ ਤੁਹਾਡੇ ਫਲ ਦੇ ਉੱਤੇ, ਤੁਸੀਂ ਕੋਈ ਦਵਾਈ ਨਹੀਂ ਜ਼ਹਿਰੀਲੀ ਪਾਈ, ਤੁਸੀਂ ਕੋਈ ਸਪਰੇਅ ਨਹੀਂ ਉੱਪਰ ਕੀਤੀ, ਤੁਸੀਂ ਹੋਰ ਕੋਈ ਗਲਤ ਕੰਮ ਨਹੀਂ ਕੀਤਾ, ਤੁਸੀਂ ਸਿਰਫ ਇੱਕ fruit fly trap ਵਰਤਿਆ। ਇਸ ਟਰੈਪ ਨੇ ਤੁਹਾਡੀ ਜਿਹੜੀ ਮੱਖੀ ਹੈਗੀ ਆ ਉਹਨੂੰ ਖਤਮ ਕੀਤਾ, ਉਹ ਸੁਨਹਿਰੀ ਜਿਹੀ ਮੱਖੀ ਨੂੰ ਜਿਹਨੇ ਤੁਹਾਡਾ ਫਲ ਖਰਾਬ ਕਰਨਾ ਸੀ, ਤੇ ਤੁਸੀਂ ਇੱਕ ਵਧੀਆ ਫਲ ਵੀ ਲੈ ਲਿਆ। ਸੋ ਤੁਹਾਡਾ ਨੁਕਸਾਨ ਹੁਣੋਂ ਇੱਦਾਂ ਬਚ ਸਕਦਾ। ਅਦਰਵਾਈਜ਼ ਜੇ ਤੁਸੀਂ ਕਹੋ ਹੋਰ ਕੋਈ ਤਰੀਕਾ, ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਇੰਨਾ ਕਾਰਗਰ ਤੇ ਵਧੀਆ ਤਰੀਕਾ ਹੋ ਸਕਦਾ। ਸੋ ਇਹਦਾ ਤੁਸੀਂ ਧਿਆਨ ਰੱਖ ਲਓ। ਬਾਕੀ ਟਰਾਇਲ ਕਰਨ ਦੇ ਲਈ ਤੁਸੀਂ ਕੁਛ ਇੱਕ fruit fly trap ਜਿਹੜੇ ਆ ਉਹ ਦੋ ਚਾਰ ਖਰੀਦ ਕੇ ਲਾ ਸਕਦੇ ਆ, ਬਾਗਾਂ ਵਾਲੇ ਲਾਉਂਦੇ ਹੀ ਆ, ਪਰ ਜਿਨ੍ਹਾਂ ਨੇ ਕਦੇ ਘਰ ਦੇ ਵਿੱਚ ਨਹੀਂ ਵਰਤਿਆ ਹੈਗਾ ਉਹ fruit fly trap ਜ਼ਰੂਰ ਵਰਤੋ, ਆਪਣੇ ਘਰਾਂ ਦੇ ਵਿੱਚ ਵਰਤੋ, ਕਿਉਂਕਿ ਅਦਰਵਾਈਜ਼ ਤੁਹਾਡਾ ਜਿਹੜਾ ਫਲ ਆ ਉਹ ਹਰ ਸਾਲ ਖਰਾਬ ਹੁੰਦਾ। ਲੋਕ ਮੈਸੇਜ ਕਰਕੇ, ਫੋਨ ਕਰਕੇ ਇੱਕੋ ਹੀ ਸਵਾਲ ਕਰਦੇ ਜੀ ਇਹਦਾ ਕਿੱਦਾਂ ਕਰੀਏ, ਉਹ ਕੀ ਕਰੀਏ। ਅਤੇ ਸਭ ਤੋਂ ਪਹਿਲਾਂ ਯਾਰ ਤੁਸੀਂ ਆਹ ਕਰਕੇ ਦੇਖੋ, ਠੀਕ ਆ। ਬਾਕੀ ਜਿਹੜਾ ਤੁਸੀਂ ਕੋਈ ਉਹਨੂੰ ਪਾਉਂਦੇ ਹੋ ਖਾਦ ਵਗੈਰਾ ਜੋ ਵੀ ਤੁਹਾਡਾ ਹੈਗਾ ਉਹ ਸਾਰਾ ਅਲੱਗ ਚੀਜ਼ਾਂ ਆ, ਪਰ ਪਹਿਲਾਂ ਆਹ ਕਰਕੇ ਦੇਖੋ, ਇਹਨਾਂ ਦਿਨਾਂ 'ਚ ਇਸ ਚੀਜ਼ ਦੀ ਸਭ ਤੋਂ ਵੱਧ ਲੋੜ ਹੁੰਦੀ ਆ। ਸੋ ਬਾਕੀ ਹਾਂ, ਇੰਨਾ ਕੁ ਧਿਆਨ 'ਚ ਰੱਖੋ ਕਿ fruit fly trap ਜਿੱਥੋਂ ਵੀ ਖਰੀਦ ਰਹੇ ਆ ਉੱਥੋਂ ਉਹਦੀ ਡੇਟ ਜ਼ਰੂਰ ਚੈੱਕ ਕਰ ਲਿਆ ਕਰੋ ਤੇ ਨਵੀਂ ਬਣੀ ਹੀ fruit fly trap ਖਰੀਦਣੀ ਆ। ਸੋ ਉਮੀਦ ਕਰਦੇ ਆ ਕਿ ਇਹ ਜਾਣਕਾਰੀ ਤੁਹਾਡੇ ਕੰਮ ਦੀ ਆ। ਜਾਣਕਾਰੀ ਕੰਮ ਦੀ ਹੋਵੇ, ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਜ਼ਰੂਰ ਕਰੋ ਦੋਸਤਾਂ ਦੇ ਨਾਲ, ਅੱਗੋਂ ਮਿੱਤਰਾਂ ਦੇ ਨਾਲ, ਅੱਗੋਂ ਬਾਗਬਾਨੀ ਔਰ ਫਰੂਟ ਦਾ ਸ਼ੌਕ ਰੱਖਣ ਵਾਲਿਆਂ ਦੇ ਨਾਲ, ਜਿਨ੍ਹਾਂ ਨੂੰ ਬੂਟਿਆਂ ਦਾ ਸ਼ੌਕ ਆ, ਜਿਨ੍ਹਾਂ ਨੂੰ ਸ਼ੌਕ ਆ ਹੋਰ ਇਸ ਤਰ੍ਹਾਂ ਗਾਰਡਨਿੰਗ ਵਗੈਰਾ ਦਾ, ਉਹਨਾਂ ਨੂੰ ਸ਼ੇਅਰ ਕਰ ਦਿਓ। ਕਿਸਾਨ ਵੀਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਔਰ ਬਹੁਤ ਬਹੁਤ ਮਿਹਰਬਾਨੀ। ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।